ਗੱਲ ਤੇ ਸਿੱਖ ਆਪ ਹੀ ਦਿੱਲੀ ਵੱਲ ਨੂੰ ਮੂੰਹ ਕਰ ਲੈਂਦੇ ਆ, ਤੇ ਇੱਥੇ punjab 'ਚ ਰਹਿ ਕੇ punjab ਦੀ ਗੱਲ ਕਰਾਂਗੇ। ਉਹਦੇ ਮੈਂ ਤਰਲੇ ਕੱਢਦੇ, ਮੈਨੂੰ ਬਾਦਲ ਸਾਹਿਬ ਨੇ ਮੂੰਹੋਂ ਕਿਹਾ ਸੀ ਵੀ ਜੇ ਬੀਬੀ ਤੂੰ ਟਿਕਟ ਦੀ ਗੱਲ ਕਰਦੀ ਐ, ਮੈਂ ਤੈਨੂੰ ਮੰਤਰੀ ਵੇਖਣਾ ਚਾਹੁੰਦਾ। ਮੈਂ ਖਹਿਰਾ ਸਾਹਿਬ ਨਾਲੋਂ ਵੱਡੀ ਪੋਲੀਟੀਸ਼ੀਅਨ ਹੈ, ਮੈਂ ਖਹਿਰਾ ਸਾਹਿਬ ਨਾਲੋਂ ਵੱਡੀ ਪੋਲੀਟੀਸ਼ੀਅਨ ਹੈ। ਇਹ ਸਾਡਾ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਹੈ, ਇਸ ਲਈ ਸਾਨੂੰ ਪੰਥਕ ਹੀ ਮੰਨ ਲਿਆ ਜਾਵੇ।
ਮੇਰੇ ਨਾਲ ਨੇ ਮਨੁੱਖੀ ਅਧਿਕਾਰਾਂ ਦੀ ਚੈਂਪੀਅਨ, ਕੌਮ ਦੇ ਅਮਰ ਸ਼ਹੀਦ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਜੀ। ਹੁਣੇ-ਹੁਣੇ ਇਹਨਾਂ ਨੇ ਪੰਜਾਬੀ ਏਕਤਾ ਪਾਰਟੀ ਜੁਆਇਨ ਕੀਤੀ ਤੇ ਖਡੂਰ ਸਾਹਿਬ, ਜਿਹੜਾ ਕਿ ਇੱਕ ਪੰਥਕ ਹਲਕਾ ਹੈ, ਉੱਥੋਂ ਇਹਨਾਂ ਨੂੰ ਟਿਕਟ ਮਿਲੀ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਕਿਵੇਂ ਦੇ ਮੁੱਦੇ ਨੇ, ਕਿਵੇਂ ਦਾ ਇਹਨਾਂ ਦਾ ਹੁਣ ਤੱਕ ਦਾ ਸਫ਼ਰ ਰਿਹਾ ਤੇ ਭਵਿੱਖ ਦੀਆਂ ਕੀ ਪਲੈਨਿੰਗਸ ਨੇ, ਕਿਉਂਕਿ ਪੂਰੀ ਦੁਨੀਆ ਅੱਜ ਸੋਸ਼ਲ ਮੀਡੀਆ ਦੇ ਰਾਹੀਂ, ਮੀਡੀਆ ਦੇ ਰਾਹੀਂ ਜਾਣਨਾ ਚਾਹੁੰਦੀ ਹੈ ਕਿ ਕਿੱਦਾਂ ਦਾ ਹੋਏਗਾ ਇਸ ਟਿਕਟ ਦਾ ਭਵਿੱਖ। ਭੈਣ ਜੀ ਪਰਮਜੀਤ ਕੌਰ ਜੀ, ਕਿਉਂਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸ਼ਹੀਦੀ ਤੋਂ ਬਾਅਦ ਤੁਸੀਂ ਇੱਕ ਲੰਬਾ ਸਮਾਂ ਸੰਘਰਸ਼ ਲੜਿਆ, ਉਹਦੇ ਵਿੱਚ ਸਿੱਖ ਨੌਜਵਾਨ ਮੁੰਡਿਆਂ ਦੇ ਜਿਹੜੇ ਹਿਊਮਨ ਰਾਈਟਸ ਦੇ ਵਿੱਚ ਕੇਸ ਪਏ ਸੀ, ਉਹਨਾਂ ਨੂੰ ਲੜਿਆ ਵੀ, ਜਿੱਤਿਆ ਵੀ, ਮੁਆਵਜ਼ੇ ਵੀ ਦਵਾਏ। ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੀ। ਇੱਕ ਤਾਂ ਮੈਂ ਸਭ ਤੋਂ ਪਹਿਲਾਂ ਪੁੱਛਣਾ ਚਾਹੁੰਦਾ, ਮੇਰਾ ਪਹਿਲਾ ਹੀ ਸਵਾਲ ਹੈ ਕਿ ਖਾਲੜਾ ਮਿਸ਼ਨ ਹੈ ਕੀ, ਤੇ ਤੁਸੀਂ ਜਿਹੜੀ ਇਹਦੇ ਉੱਤੇ ਇੰਨੀ ਲੰਬੀ ਲੜਾਈ ਲੜੀ ਹੈ ਉਹਦੇ ਬਾਰੇ ਅੱਜ, ਕਿਉਂਕਿ ਤੁਸੀਂ ਇੱਕ ਐਜ਼ ਅ ਪੋਲੀਟੀਸ਼ੀਅਨ ਹੁਣ ਜੁਆਇਨ ਕਰਨ ਜਾ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਇਹ ਖਾਲੜਾ ਨੂੰ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਚੱਕਿਆ ਗਿਆ, ਤਾਂ ਉਸ ਦੇ ਇਮੀਡੀਏਟ ਬਾਅਦ ਅਸੀਂ ਜਿੰਨੇ ਵੀ ਇਸ ਟੀਮ ਦੇ ਮੈਂਬਰ ਸੀਗੇ ਉਹਨਾਂ ਨੂੰ ਸਾਰਾ ਇਹ ਕਲੀਅਰ ਸੀਗਾ ਵੀ ਜਸਵੰਤ ਸਿੰਘ ਨੂੰ ਕਿਉਂ ਚੱਕਿਆ ਗਿਆ, ਸਾਰੀ ਟੀਮ ਨੂੰ। ਤੇ ਫਿਰ ਉਸ ਕੇਸ ਨੂੰ ਅੱਗੇ ਤੋਰਨ ਦੇ ਲਈ ਇੱਕ ਖਾਲੜਾ ਕਮੇਟੀ ਬਣੀ, ਖਾਲੜਾ ਕੇਸ ਦੇ ਲਈ ਖਾਲੜਾ ਐਕਸ਼ਨ ਕਮੇਟੀ ਬਣੀ। ਤਾਂ ਅਸੀਂ ਉਹ ਸਾਰੀ ਟੀਮ ਵਰਕ ਜਿਵੇਂ ਹੋਇਆ, ਜੋ ਵੀ ਸਾਨੂੰ ਕਿਤੋਂ ਲੋੜ ਪਈ ਕੰਮ ਦੀ ਖਾਲੜੇ ਦੇ ਸੰਬੰਧ 'ਚ, ਅਤੇ ਪਰਿਵਾਰਾਂ ਨੂੰ ਜੋੜਿਆ ਨਾਲ, ਸਾਰਾ ਕੁਛ ਕੰਮ ਹੋਇਆ। ਫਿਰ ਨਾਈਨਟੀ ਏਟ ਦੇ ਵਿੱਚ ਇਹ ਖਾਲੜਾ ਸਾਹਿਬ ਦੀ ਸ਼ਹਾਦਤ ਦੀ ਗੱਲ ਆ ਗਈ, ਤਾਂ ਫਿਰ ਸਾਡੇ ਨਾਲ ਲੋਕ ਵੀ ਇੰਨੇ ਜੁੜ ਗਏ ਅਤੇ ਕੋਰਟਾਂ 'ਚ ਵੀ ਥੋੜ੍ਹਾ ਜਿਹਾ ਅੱਗੇ ਨੂੰ ਤੁਰਿਆ ਕੰਮ, ਅਤੇ ਫਿਰ ਅਸੀਂ ਇਹਨੂੰ ਚੇਂਜ ਕਰਕੇ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਕਰ ਲਿਆ ਖਾਲੜਾ ਮਿਸ਼ਨ ਖਾਲੜੇ ਦੀ ਅਰਦਾਸ ਤੋਂ ਬਾਅਦ ਅੱਠ ਨਵੰਬਰ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦੀ ਅਰਦਾਸ ਹੋਈ।
ਜੀ।
ਉਸ ਤੋਂ ਬਾਅਦ ਅਸੀਂ ਸਟੇਜ ਤੋਂ ਇੱਕ ਅਹਿਦ ਕੀਤਾ ਵੀ ਜੋ ਜਸਵੰਤ ਸਿੰਘ ਖਾਲੜਾ ਦਾ, ਪਹਿਲਾਂ ਤਾਂ ਕਮੇਟੀ ਸੀਗੀ ਉਹ ਕੇਸ ਨੂੰ ਜਾਂ ਖਾਲੜੇ ਨੂੰ ਲੱਭਣ ਲਈ ਕੰਮ ਕਰਦੀ ਸੀ, ਫਿਰ ਅਸੀਂ ਸੋਚਿਆ ਵੀ ਹੁਣ ਖਾਲੜੇ ਦਾ ਅਧੂਰਾ ਮਿਸ਼ਨ ਹੈ, ਇਹਨੂੰ ਅਸੀਂ ਕਿਵੇਂ ਅੱਗੇ ਲੈ ਕੇ ਜਾਣਾ ਹੈ। ਅਤੇ ਉਸ ਮਿਸ਼ਨ ਦੇ ਵਿੱਚ ਕਿਉਂਕਿ ਜਦੋਂ ਜਿਸ ਦਿਨ ਛੇ ਸਤੰਬਰ ਨੂੰ ਜਸਵੰਤ ਸਿੰਘ ਨੂੰ ਚੱਕਿਆ ਗਿਆ ਤਾਂ ਅੱਠ ਸਤੰਬਰ ਨੂੰ ਅਸੀਂ ਸੁਪਰੀਮ ਕੋਰਟ ਪਹੁੰਚ ਗਏ ਅਤੇ ਨੌ ਨੂੰ ਸਾਡੀ ਜਿਹੜੀ ਪਟੀਸ਼ਨ ਉਹ ਲੱਗ ਗਈ। ਤਾਂ ਉਹ ਕੋਰਟ ਦਾ ਰਾਹ ਅਸੀਂ ਇੱਕ ਮਤਲਬ ਵਧੀਆ ਢੰਗ ਦੇ ਨਾਲ ਅਖਤਿਆਰ ਕੀਤਾ ਅਤੇ ਉਹਦੇ ਵਿੱਚ ਹੌਲੀ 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 ਫੈਸਲੇ ਆਉਂਦੇ ਗਏ। ਬਹੁਤ ਹੀ ਔਖਾ ਵੇਲਾ ਸੀ ਉਹ, ਅਤੇ ਦਸ ਸਾਲ ਜਿਵੇਂ ਕੋਈ ਫੈਸਲਾ ਨਹੀਂ ਹੋ ਸਕਿਆ। ਫਿਰ ਜਸਵੰਤ ਸਿੰਘ ਦੇ ਜਦੋਂ ਮੈਂ ਨਾਈਨਟੀ ਸਿਕਸ ਦੇ ਵਿੱਚ ਹੀ ਮੈਂ ਇੱਕ ਨਾਲ ਫਾਈਲ ਕੀਤਾ ਪੇਪਰ, ਐਫੀਡੇਵਿਟ ਲਾਇਆ ਵੀ ਜਸਵੰਤ ਸਿੰਘ ਨੂੰ ਚੱਕਣ ਦਾ ਰੀਜ਼ਨ ਕੀ ਹੈ। ਉਹ ਜਿਹੜੀ ਲਿਸਟ ਸੀ ਸ਼ਮਸ਼ਾਨ ਘਾਟਾਂ ਵਾਲੀ, ਉਹ ਵੀ ਇੱਕ ਐਫੀਡੇਵਿਟ ਵਜੋਂ ਫਾਈਲ ਹੋਈ ਅਤੇ ਉਹ ਕੋਰਟ ਨੇ ਮੰਨੀ ਔਰ ਕੋਰਟ ਨੇ ਮੰਨ ਕੇ ਉਹਨੂੰ ਸੀ ਬੀ ਆਈ ਦੇ ਹਵਾਲੇ ਕੀਤਾ ਵੀ ਤੁਸੀਂ ਇਸ ਗੱਲ ਦਾ ਪਤਾ ਕਰੋ ਕਿ punjab ਦੇ ਵਿੱਚ ਇਸ ਤਰ੍ਹਾਂ ਹੋਇਆ। ਤਾਂ ਸੀ ਬੀ ਆਈ ਕੋਰਟ ਇੱਥੇ ਸੈਨਿਕ ਹਾਊਸ ਦੇ ਵਿੱਚ ਬਣੀ ਅਤੇ ਉਹਨਾਂ ਨੇ ਸਾਰੇ ਜਦੋਂ ਕੇਸ ਚੈੱਕ ਕੀਤੇ ਜਿਹੜੇ ਵੀਹ ਸੌ ਸਤਾਨਵੇਂ ਸੀਗੇ, ਅਤੇ ਉਹਨਾਂ ਨੇ ਇਹਨੂੰ ਸਹੀ ਪਾਇਆ ਔਰ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਤੀਹ ਕੇਸ ਮਰਡਰ ਦੇ ਕੇਸ ਹੈ, ਇਹਨਾਂ ਦੇ ਵਿੱਚ ਤੁਸੀਂ ਹੁਣੇ ਹੀ ਐਫ ਆਈ ਆਰ ਦਰਜ ਕਰ ਸਕਦੇ ਹੋ। ਅਤੇ ਸਾਨੂੰ ਵੀ ਇੱਕ ਵੀ ਬਹੁਤ ਹੀ ਸੋਹਣਾ ਪਲੇਟਫਾਰਮ ਮਿਲ ਗਿਆ, ਕਿਉਂਕਿ ਖਾਲੜਾ ਦੀ ਜਿਹੜੀ ਸ਼ਹਾਦਤ ਹੈ ਉਹ ਇਹੋ ਜਿਹੀ ਇੱਕ ਸ਼ਹਾਦਤ ਹੈ ਵੀ ਜਿ ਜਿਸ ਦਿਨ ਤੋਂ ਖਾਲੜਾ ਸਾਹਿਬ ਦੀ ਸ਼ਹਾਦਤ ਜਾਣੀ ਛੇ ਸਤੰਬਰ ਉੱਨੀ ਸੌ ਪਚਾਨਵੇਂ ਤੋਂ ਬਾਅਦ punjab ਦੇ ਵਿੱਚ ਇੱਕ ਵੀ ਐਨਕਾਊਂਟਰ ਨਹੀਂ ਹੋਇਆ। ਇੱਕ ਬਿਜਲੀ ਦੇ ਬਟਨ ਵਾਂਗੂ ਜਿਵੇਂ ਪੁਲਿਸ ਹੈ ਜਿਹੜੀ ਉਹ ਡਰ ਗਈ ਔਰ ਉਹ ਅੱਗੇ ਲੱਗ ਤੁਰੀ, ਡਿਫੈਂਸ 'ਚ ਆ ਗਈ। ਅਤੇ ਮੈਂ ਤੁਹਾਨੂੰ ਇਹ ਜ਼ਰੂਰੀ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੁੜ ਕੇ ਖਾਲੜਾ ਕੇਸ ਹੈ ਨਾ ਜਿਹੜਾ ਉਹ ਡਿਫੈਂਸ ਵਿੱਚ ਹੀ ਲੜਿਆ ਕਿ ਨਾ ਹੀ ਅਸੀਂ ਖਾਲੜੇ ਨੂੰ ਲੈ ਕੇ ਆਏ ਅਤੇ ਨਾ ਹੀ ਸਾਨੂੰ ਚਾਹੀਦਾ ਸੀ। ਅਤੇ ਅਸੀਂ ਅਠਾਰਾਂ ਸਾਲ ਇਹ ਕੇਸ ਲੜਿਆ ਅਤੇ ਅਠਾਰਾਂ ਸਾਲਾਂ ਦੇ ਵਿੱਚੋਂ ਸਾਨੂੰ ਕੁਝ ਵੀ ਪਿੜ ਪੱਲੇ ਨਹੀਂ ਪਿਆ। ਉਹਨਾਂ ਨੇ ਕਿਹਾ ਅਸੀਂ ਲੈ ਕੇ ਹੀ ਨਹੀਂ ਆਏ। ਬੜੀਆਂ ਇਹਦੇ ਵਿੱਚ ਟਿੱਪਣੀਆਂ ਹੋਈਆਂ ਜੱਜ ਸਾਹਿਬ ਦੀਆਂ, ਸੁਪਰੀਮ ਕੋਰਟ ਦੀਆਂ, ਵੀ ਕੀ ਬੰਦੇ ਫਿਰ ਹਵਾ 'ਚ ਉੱਡ ਜਾਂਦੇ ਆ, ਕਿੱਥੇ ਗਏ ਬੰਦੇ, ਤੁਸੀਂ ਉਹਨੂੰ ਮਰਿਆ ਜਿਉਂਦਾ ਜੋ ਵੀ ਪੇਸ਼ ਕਰੋ। ਅਤੇ ਫਿਰ ਅਸੀਂ ਇਹ ਲੜਾਈ ਜਿਹੜੀ ਸ਼ੁਰੂ ਕੀਤੀ, ਫਿਰ ਅਸੀਂ ਉਹਨਾਂ ਲੋਕਾਂ ਨੂੰ, ਖਾਲੜਾ ਸਾਹਿਬ ਨੇ ਵੀ ਕੋਰਟ ਨੂੰ ਪਹਿਲਾਂ ਅਪਰੋਚ ਕੀਤਾ ਸੀ।
ਜੀ।
ਉਹਨਾਂ ਨੇ ਪਹਿਲਾਂ ਕਿਹਾ ਵੀ ਤੇਰਾ ਕੋਈ ਰਾਈਟ ਨਹੀਂ ਗਾ, ਇਹ ਲਿਟੀਗੇਸ਼ਨ ਜਿਹੜਾ ਪਬਲਿਕ ਲਿਟੀਗੇਸ਼ਨ ਇਹ ਬਣਦਾ ਹੀ ਨਹੀਂ, ਅਤੇ ਤੁਸੀਂ ਉਹਨਾਂ ਪਰਿਵਾਰਾਂ ਨੂੰ ਲਿਆਓ ਜਿਹੜੇ ਜਿਨ੍ਹਾਂ ਦੇ ਬੱਚੇ ਡਿਸਅਪੀਅਰ ਹੋਏ ਆ।
ਜੀ।
ਖਾਲੜਾ ਸਾਹਿਬ ਨੇ ਇਹ ਗੱਲ ਨਹੀਂ ਛੱਡੀ।
ਜੀ।
ਉਹਨਾਂ ਨੇ ਇਹ ਜਿਹੜਾ ਕੇਸ ਹੈ ਇਹਨੂੰ ਪਰਿਵਾਰਾਂ ਵਿੱਚ ਲੈ ਗਏ ਅਤੇ ਪਰਿਵਾਰਾਂ ਨੂੰ ਖੜ੍ਹੇ ਕੀਤਾ।
ਜੀ।
ਫਿਰ ਉਹ ਪਰਿਵਾਰ ਜਿਹੜੇ ਉਹਨਾਂ ਨੇ ਪਟੀਸ਼ਨਾਂ ਪਾਈਆਂ।
ਐਫੀਡੇਵਿਟਸ।
ਫਿਰ ਖਾਲੜਾ ਸਾਹਿਬ ਨੂੰ ਬਹੁਤਾ ਟਾਈਮ ਨਹੀਂ ਮਿਲਿਆ ਅਤੇ ਉਹਨਾਂ ਨੇ ਸਾਰੇ ਜਿਹੜੇ ਰਿਕਾ ਰਿਕਾਰਡ ਸੀਗਾ ਸ਼ਮਸ਼ਾਨ ਘਾਟਾਂ ਦਾ ਉਹ ਕੱਢ ਕੇ, not even ਇੱਥੇ ਬਲਕਿ ਫੋਰਨ ਕੰਟਰੀ ਦੇ ਵਿੱਚ, ਕੈਨੇਡਾ ਦੀ ਪਾਰਲੀਮੈਂਟ ਵਿੱਚ, ਇੰਗਲੈਂਡ 'ਚ, ਜਿੱਥੇ ਵੀ ਉਹ ਪਹੁੰਚ ਕਰ ਸਕੇ ਹਿਊਮਨ ਰਾਈਟਸ ਦੇ ਇਸ ਪਲੇਟਫਾਰਮ ਤੋਂ, ਉਹ ਉੱਥੇ ਦਿੱਤਾ।
ਜੀ। ਜੀ।
ਤਾਂ ਫਿਰ ਸਰਕਾਰ ਨੂੰ ਇੱਕ ਚੈਲੰਜ ਬਣ ਗਿਆ। ਸਰਕਾਰ ਨੇ ਇਹਨੂੰ ਐਜ ਏ ਚੈਲੰਜ ਲਿਆ ਅਤੇ ਜਸਵੰਤ ਸਿੰਘ ਖਾਲੜਾ ਨੂੰ ਇੱਕ ਸੁਨਾਹ ਉਹਨਾਂ ਨੇ ਦਿੱਤਾ ਵੀ ਜੇ ਤੂੰ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦੀ ਗੱਲ ਕਰਦਾ ਤਾਂ ਅਸੀਂ ਪੱਚੀ ਹਜ਼ਾਰ ਇੱਕ ਦਾ ਵੀ ਹਿਸਾਬ ਦੇਵਾਂਗੇ। ਔਰ ਉਹਨਾਂ ਨੇ ਆਪਣੇ ਕੀਤੇ ਕੰਮ 'ਤੇ ਮੋਹਰ ਲਾਈ। ਉਹਨਾਂ ਨੇ ਜੇ ਪੱਚੀ ਹਜ਼ਾਰ ਦੇ ਨੂੰ ਲੁਕਾਉਣ ਵਾਸਤੇ ਉਹਨਾਂ ਨੇ ਇੱਕ ਲਾਸ਼ ਹੋਰ ਬਣਾਤੀ।
ਅਤੇ ਉਹ ਅਸੀਂ ਸਾਡੀ ਟੀਮ ਲਈ ਇੱਕ ਚੈਲੰਜਿੰਗ ਸੀਗਾ ਅਤੇ ਅਸੀਂ ਇਹਨੂੰ ਹੌਲੀ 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 ਪ੍ਰੋਸੈਸ 'ਚ ਲਿਆ ਕੇ, ਪਰਿਵਾਰਾਂ ਨੂੰ ਜੋੜ ਕੇ, ਇਕੱਲੇ ਇਕੱਲੇ ਪਰਿਵਾਰ ਦੇ ਐਫੀਡੇਵਿਟ ਕਰਾ ਕੇ ਅਤੇ ਫਿਰ ਉਹਨਾਂ ਲੋਕਾਂ ਨੂੰ ਜਿਹੜਾ ਕੰਪਨਸੇਟ ਹੋਇਆ।
ਭੈਣ ਜੀ, ਕਿੰਨੇ ਲੋਕਾਂ ਨੂੰ ਹੁਣ ਤੱਕ ਕੰਪਨਸੇਟ ਹੋ ਚੁੱਕਾ ਜੀ?
ਪੰਦਰਾਂ ਸੋਲਾਂ ਸੌ।
ਪੰਦਰਾਂ ਸੋਲਾਂ ਸੌ।
ਸੋ ਵੀਹ ਸੌ ਸਤਾਨਵੇਂ ਚੋਂ ਵੀ ਬਹੁਤ ਵੱਡੀ ਬੇਈਮਾਨੀ ਹੈ ਸਰਕਾਰਾਂ ਦੀਆਂ ਜਿਹੜੀ ਪਾਲਿਸੀਆਂ ਵੀ ਅਸੀਂ ਪੂਰੇ punjab ਦੀ ਇਨਕੁਆਇਰੀ ਨਹੀਂ ਕਰਨਾ ਚਾਹੁੰਦੇ।
ਜੀ ਜੀ ਜੀ
ਅੱਜ ਵੀ ਜੇ ਇਹ ਗੱਲ ਪਾਰਲੀਮੈਂਟ 'ਚ ਮੈਨੂੰ ਪਹੁੰਚਣ ਦਾ ਮੌਕਾ ਮਿਲਦਾ ਹੈ ਅਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਨਹੀਂ ਕਹਿੰਦੇ ਵੀ ਕਿਹਨੇ ਗਲਤ ਕੀਤਾ, ਕਿਹਨੇ ਠੀਕ ਕੀਤਾ, ਅਸੀਂ ਕਹਿੰਦੇ ਇੱਕ ਸੱਚ ਕਮਿਸ਼ਨ ਬਣਾਓ।
ਕਿਉਂਕਿ ਭੈਣ ਜੀ, ਜਸਵੰਤ ਸਿੰਘ ਖਾਲੜਾ ਹੋਰਾਂ ਦਾ ਜਦੋਂ ਵੀ ਆਪਾਂ ਜ਼ਿਕਰ ਕਰਦੇ ਹਾਂ, ਨਾਮ ਆਉਂਦਾ ਤੇ ਪੱਚੀ ਹਜ਼ਾਰ ਲਵਾਰਿਸ ਲਾਸ਼ਾਂ ਦੀ ਗੱਲ ਆਉਂਦੀ ਹੈ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਵੱਡਾ ਰਿਕਾਰਡ ਸੀ, ਰਜਿਸਟਰ ਸੀਗੇ। ਮੈਂ ਇਹ ਚਾਹੁੰਦਾ, ਤੁਹਾਡੇ ਕੋਲੋਂ ਜਾਣ ਕੇ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦਾ, ਲੋਕਾਂ ਤੱਕ ਦੱਸਣਾ ਚਾਹੁੰਦਾ ਬਈ ਦੋ ਹਜ਼ਾਰ ਸਤਾਰਾਂ ਸੌ ਤੁਸੀਂ ਦੱਸਿਆ ਵੀ ਤਕਰੀਬਨ ਲੋਕਾਂ ਨੂੰ ਤੁਸੀਂ ਹਿਊਮਨ ਰਾਈਟਸ ਕਮਿਸ਼ਨ ਦੁਆਰਾ ਜਿਹੜੇ ਮੁਆਵਜ਼ੇ ਦਵਾਏ, ਜਿਹੜੇ ਬਾਕੀ ਰਹਿੰਦੇ ਸੀ ਕੀ ਉਹਨਾਂ ਦੀ ਪੈਰਵਾਈ ਕਿੰਨੀ ਕੁ ਕੀਤੀ, ਕਿੱਥੋਂ ਤੱਕ ਪਹੁੰਚਿਆ ਤੇ ਕੀ ਸਰਕਾਰਾਂ ਜਿਹੜੀਆਂ ਉਹ ਅੱਗੇ ਇਹਦੇ ਉੱਤੇ ਇਨਸਾਫ ਕਰਨਗੀਆਂ, ਤੁਹਾਨੂੰ ਕੋਈ ਆਸ ਹੈ ਜੀ?
ਹਾਂਜੀ, ਮੁਆਵਜ਼ੇ ਮਿਲੇ। ਪੈਂਡਿੰਗ ਕੇਸ ਹੈ ਇਹ।
ਜੀ।
ਉਹ ਕਹਿੰਦੇ ਆ ਵੀ ਤੁਸੀਂ ਪ੍ਰੂਫ ਲਿਆਓ, ਤੁਸੀਂ ਬੰਦਿਆਂ ਨੂੰ ਘਰਾਂ ਤੋਂ ਚੱਕ ਲਿਆ, ਜੇਲ੍ਹਾਂ 'ਚੋਂ ਕੱਢ ਕੇ ਉਹਨਾਂ ਦਾ ਕਤਲ ਕੀਤਾ, ਸਭ ਕੁਛ ਕੀਤਾ, ਪਰਿਵਾਰਾਂ ਕੋਲੇ ਪ੍ਰੂਫ ਨਹੀਂ ਹੈ।
ਅੱਛਾ ਜੀ। ਜੀ ਜੀ।
ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਜਿਹੜੇ ਪ੍ਰੂਫ ਆ ਸਰਕਾਰ ਕੋਲੇ ਹੀ ਹੈ। ਅਸੀਂ ਜਿੰਨੇ ਵੀ ਕੇਸ ਪ੍ਰੂਵ ਹੋਏ ਆ ਉਹ ਸਰਕਾਰ ਦੇ ਰਿਕਾਰਡ ਵਿੱਚੋਂ ਹੀ ਕੱਢੇ ਆ। ਜਦੋਂ ਕਹਿੰਦੇ ਆ ਵੀ ਫਲਾਨੇ ਥਾਂ ਇੱਥੇ ਮੁਕਾਬਲਾ ਹੋ ਗਿਆ, ਚਾਰ ਬੰਦੇ ਮਾਰੇ ਗਏ, ਉਹ ਅਖਬਾਰ ਦੇ ਵਿੱਚ ਆ ਗਿਆ ਔਰ ਉਹ ਐਫ ਆਈ ਆਰ ਵੀ ਦਰਜ ਹੋ ਗਈ ਅਤੇ ਫਿਰ ਉਹਦਾ ਪੋਸਟਮਾਰਟਮ ਵੀ ਹੋ ਗਿਆ, ਫਿਰ ਇੱਕ ਚੇਨ ਬਣਾਈ ਅਸੀਂ।
ਪਰ ਭੈਣ ਜੀ, ਖਾਲੜਾ ਮਿਸ਼ਨ ਜਿਹੜਾ ਆਰਗੇਨਾਈਜੇਸ਼ਨ, ਜਿਵੇਂ ਤੁਸੀਂ ਉਹਦਾ ਮਿਸ਼ਨ ਦੱਸਿਆ ਕਿ ਖਾਲੜਾ ਜੀ ਤੋਂ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਤੁਸੀਂ ਉਹਨੂੰ ਕੰਟੀਨਿਊ ਰੱਖਿਆ, ਉਹਦੇ ਵਿੱਚ ਵੀ ਕੁਝ ਕੇਸਾਂ ਦੀ ਪੈਰਵਾਈ ਕੀਤੀ ਗਈ ਜੀ? ਕਿਉਂਕਿ ਉਹਨਾਂ ਨੇ ਐਮਨੈਸਟੀ ਇੰਟਰਨੈਸ਼ਨਲ ਤੱਕ, ਕੈਨੇਡਾ ਦੀ ਪਾਰਲੀਮੈਂਟ ਤੱਕ ਖੁਦ ਬੋਲ ਕੇ ਆਏ ਜਾ ਕੇ, ਉਹਨਾਂ ਨੇ ਪੂਰੇ ਸੰਸਾਰ ਤੱਕ ਦੱਸਿਆ ਕਿ ਇਹ ਪੰਜੀ ਹਜ਼ਾਰ punjab ਦੇ ਪੁੱਤਾਂ ਨੂੰ ਜਿਹੜਾ ਉਹ ਚੱਕ ਕੇ ਮਾਰ ਦਿੱਤਾ, ਜਿਨ੍ਹਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਵਾਰਸਾਂ ਤੱਕ ਨਹੀਂ ਪਹੁੰਚਾਈਆਂ ਗਈਆਂ।
ਸਾਰੇ ਕਿਸੇ ਨਹੀਂ ਦਿੱਤੇ।
ਤੇ ਤੁਹਾਡੀ ਟੀਮ ਨੇ ਤੇ ਤੁਹਾਡੀ ਅਗਵਾਈ ਦੇ ਵਿੱਚ ਉਸ ਤੋਂ ਬਾਅਦ ਉਹਦੀ ਹੋਰ ਜਿਹੜੀ ਬਾਕੀ ਡਿਟੇਲ ਜਿਹੜਾ ਕਾਰਜ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਉਹ ਇਹੋ ਹੀ ਹੈ ਵੀ ਅਸੀਂ ਲੰਮੀ ਲੜਾਈ ਲੜੀ ਹੈ ਅਤੇ ਅੱਜ ਦੀ ਡੇਟ ਦੇ ਵਿੱਚ ਵੀ ਜਿਹੜੇ ਲੋਕਾਂ ਨੂੰ ਕਸਟਡੀ ਦੇ ਵਿੱਚ ਮਾਰਿਆ ਸੀਗਾ ਉਹ ਦੋ ਸੌ ਬੰਦਾ ਹੈ, ਜਿਨ੍ਹਾਂ ਨੂੰ ਇਹਨਾਂ ਨੇ ਐਫ ਆਈ ਆਰ ਹੈ ਅਤੇ ਜੇਲ੍ਹ ਦੇ ਵਿੱਚ ਵੀ ਪ੍ਰੂਫ ਆ ਉਹ ਹੈਗਾ ਸੀ, ਪਰ ਕੱਢ ਕੇ ਵੀ ਹਥਿਆਰਾਂ ਲਈ ਲਿਜਾ ਰਹੇ ਸੀਗੇ ਲੱਭਣ ਲਈ ਅਤੇ ਉਹਨੂੰ ਮਾਰਤਾ।
ਠੀਕ ਹੈ ਜੀ।
ਉਹ ਕਸਟਡੀ ਜਿਹੜੇ ਡੈਥ ਸੀ ਨਾ, ਉਹਨਾਂ ਨੂੰ ਹੁਣੇ ਹੁਣੇ ਹਜੇ ਛੇ ਮਹੀਨੇ ਸਾਲ ਹੋਇਆ, ਡੇਢ ਲੱਖ ਮੁਆਵਜ਼ਾ ਹੋਰ ਮਿਲਿਆ।
ਠੀਕ ਹੈ ਜੀ।
ਇਹ ਲੜਾਈ ਹੈ ਨਾ ਜਿਹੜੀ ਅਸੀਂ ਜਾਰੀ ਰੱਖਣਾ ਚਾਹੁੰਦੇ ਹਾਂ ਔਰ ਇਹ ਜਾਰੀ ਰਹੂਗੀ, ਕਿਉਂਕਿ ਲੋਕਾਂ ਨੂੰ ਸਿਰਫ ਮੁਆਵਜ਼ੇ ਨਹੀਂ ਚਾਹੀਦੇ, ਲੋਕਾਂ ਨੂੰ ਸਜ਼ਾਵਾਂ ਵੀ ਚਾਹੀਦੀਆਂ। ਤੁਹਾਡੀ ਨੌਲੇਜ 'ਚ ਹੋਊਗਾ ਕਿ ਹੁਣ ਛੇ ਸੱਤ ਮਹੀਨਿਆਂ ਤੋਂ ਮੋਹਾਲੀ ਦੇ ਵਿੱਚ ਕੇਸ ਚੱਲ ਰਹੇ ਆ, ਜਿਹੜੇ ਉਹ ਤੀਹ ਕੇਸ ਸੀ ਬੀ ਆਈ ਨੇ ਸਟੇ ਕਰਤੇ ਸੀਗੇ, ਉਹ ਹੁਣ ਖੁੱਲ੍ਹ ਗਏ ਆ। ਅਸੀਂ ਇੱਥੋਂ ਤੱਕ ਨਹੀਂ ਰਹਿੰਦੇ, ਅਸੀਂ ਬਾਹਰਲੀਆਂ ਸਟੇਟਾਂ ਦੇ ਬਿਹਾਫ 'ਤੇ ਅੱਗੋਂ ਕਾਰਵਾਈ ਕਰਾਉਂਦੇ ਹਾਂ ਵਕੀਲਾਂ ਤੋਂ। ਜਿਵੇਂ ਮਨੀਪੁਰ ਦੇ ਵਿੱਚ ਇਹ ਕਾਰਵਾਈ ਹੋਈ ਸੀਗੀ, ਜਦੋਂ ਮਰਜ਼ੀ ਇਹ ਕੇਸ ਖੁੱਲ੍ਹ ਸਕਦੇ ਆ। ਨਹੀਂ ਤਾਂ ਇਹ ਕਹਿੰਦੇ ਸੀ ਲੰਮਾ ਸਮਾਂ ਹੋ ਗਿਆ ਜੀ, ਹੁਣ ਇਹ ਪਟੀਸ਼ਨ ਹੀ ਨਹੀਂ ਪੈ ਸਕਦੀ। ਹੁਣ ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ, ਜਦੋਂ ਉਹਨਾਂ ਦੇ ਬੱਚੇ ਜਵਾਨ ਹੋਏ ਉਹ ਕਹਿ ਸਕਦੇ ਵੀ ਅਸੀਂ ਤਾਂ ਉਦੋਂ ਦੋ ਦੋ ਸਾਲਾਂ ਦੋ ਦੋ ਮਹੀਨਿਆਂ ਦੇ ਸੀ, ਸਾਨੂੰ ਤਾਂ ਹੁਣ ਪਤਾ ਲੱਗਾ ਸੀ ਤਾਂ ਪਟੀਸ਼ਨ ਕਰਨਾ ਚਾਹੁੰਦੇ ਹਾਂ। ਹੁਣ ਇਹੋ ਜਿਹੇ ਰਾਹ ਖੁੱਲ੍ਹ ਰਹੇ ਆ।
ਇਹ ਮੇਰਾ ਸਵਾਲ ਹੈ ਜੀ ਕਿ ਤੁਸੀਂ ਹੁਣ ਰਾਜਨੀਤੀ 'ਚ ਆ ਰਹੇ ਹੋ, ਤੁਸੀਂ ਪਹਿਲਾਂ ਵੀ ਐਮਪੀ ਇਲੈਕਸ਼ਨ ਲੜੀ ਸੀਗੀ ਤੇ ਤੁਸੀਂ ਇਸ ਵਾਰੀ ਵੀ ਖਹਿਰਾ ਹੋਰਾਂ ਦੀ ਪਾਰਟੀ ਵੱਲੋਂ, ਜਿਹੜੀ ਪੰਜਾਬੀ ਏਕਤਾ ਪਾਰਟੀ ਹੈ, ਉਹਦੇ ਵੱਲੋਂ ਦੁਬਾਰਾ ਐਮਪੀ ਇਲੈਕਸ਼ਨ ਲੜਨ ਜਾ ਰਹੇ ਹੋ। ਦੋਵਾਂ ਚੀਜ਼ਾਂ 'ਚ ਕੋਈ ਡਿਫਰੈਂਸ ਲੱਗਦਾ ਤੁਹਾਨੂੰ?
ਹਾਂਜੀ, ਬਹੁਤ ਡਿਫਰੈਂਸ ਕਿਉਂਕਿ ਉਹ ਲੋਕ ਤੇ ਮੈਨੂੰ ਦਬਾ ਕੇ ਰੱਖਣਾ ਚਾਹੁੰਦੇ ਸੀਗੇ।
ਜੀ, ਉਹਦੇ ਬਾਰੇ। ਜੀ।
ਉਹ ਮੈਨੂੰ ਕਹਿੰਦੇ ਸੀ, ਬਾਦਲ ਸਾਹਿਬ ਇਹ ਕਹਿੰਦੇ ਸੀ ਵੀ ਤੁਸੀਂ ਕੋਈ ਚੇਅਰਮੈਨ ਨਹੀਂ ਲੈ ਲਓ, ਬੱਚੇ ਪਾਲੋ, ਇਹ ਪੁਲਿਸ ਦੇ ਵਿੱਚ ਇਹਨਾਂ ਤੋਂ ਤੁਸੀਂ ਝਗੜਿਆਂ ਤੋਂ ਕੀ ਲੈਣਾ, ਵੀ ਜੋ ਵੀ ਤੁਹਾਨੂੰ ਚਾਹੀਦਾ ਤੁਸੀਂ ਲੈ ਲਓ, ਵੱਡਾ ਸਾਰਾ ਲੋਨ ਲੈ ਲਓ, ਅਸੀਂ ਤੁਹਾਨੂੰ ਨਹੀਂ ਪੁੱਛਦੇ, ਸੀਟ ਲੈ ਲਓ, ਇਲੈਕਸ਼ਨ ਲੜ ਲਓ, ਜੋ ਵੀ ਕਰ ਲਓ, ਹੈ ਨਾ। ਅਸੀਂ ਪਰ ਸਾਨੂੰ ਪਤਾ ਸੀਗਾ, ਕਿਉਂਕਿ ਇੱਕ ਦਿਮਾਗੀ ਤੌਰ 'ਤੇ ਅਸੀਂ ਸੁਚੇਤ ਸੀਗੀ ਸਾਡੀ ਟੀਮ, ਵੀ ਇਹ ਵੇਲਾ ਚੇਅਰਮੈਨੀਆਂ ਅਤੇ ਜਾਂ ਉਹ ਚੀਜ਼ ਲੈਣ ਦਾ ਨਹੀਂ, ਇਹ ਵੇਲਾ ਲੋਕਾਂ ਨੂੰ ਇਨਸਾਫ ਦਿਵਾਉਣ ਦਾ।
ਭੈਣ ਜੀ, ਤੁਸੀਂ ਜਦੋਂ ਇਨਸਾਫ ਦੀ ਲੜਾਈ ਲੜ ਰਹੇ ਸੀਗੇ ਤੇ ਉਸ ਦੇ ਦੌਰਾਨ ਵੀ, ਕਿਉਂਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਜਿੰਨੀ ਵੀ ਲੜਾਈ ਲੜੀ, ਉਹਦੇ ਪਿੱਛੇ ਕਿਸੇ ਉਸ ਵੇਲੇ ਤੱਕ ਸ਼੍ਰੋਮਣੀ ਅਕਾਲੀ ਦਲ ਬੈਕ ਤੇ ਆਂਦਾ ਸੀਗਾ। ਜਿਹੜੀ ਤੁਸੀਂ ਜਦੋਂ ਲੜਾਈ ਲੜੀ ਤੇ ਸ਼੍ਰੋਮਣੀ ਅਕਾਲੀ ਦਲ ਸੱਤਾ ਵਿੱਚ ਸੀਗਾ, ਉਹਨਾਂ ਨੇ ਕੋਈ ਹੈਲਪ ਕੀਤੀ ਤੁਹਾਡੀ?
ਨਹੀਂ, ਅਸੀਂ ਸੋਚ ਹੀ ਨਹੀਂ ਸਕਦੇ ਵੀ ਸਾਡੀ ਹੈਲਪ ਕਰਨਗੇ। ਇਹ ਸਵਾਲ ਮੇਰੇ ਕੋਲ ਪਹਿਲਾ ਹੀ ਸਵਾਲ ਹਰ ਪੱਤਰਕਾਰ ਕਹਿ ਰਿਹਾ ਵੀ ਤੁਸੀਂ ਉਹਨਾਂ ਵੱਲੋਂ ਟਿਕਟ ਲੈ ਲੈਂਦੇ।
ਜੀ।
ਜੇ ਅਸੀਂ ਉਹ ਟਿਕਟ ਲੈਣੀ ਹੁੰਦੀ ਤੇ ਅਸੀਂ ਵੀਹ ਸਾਲ ਪਹਿਲਾਂ ਲਈ।
ਨਹੀਂ ਨਹੀਂ, ਮੇਰਾ ਮਸਲਾ ਹੈ ਕਿ ਦਸ ਤੁਸੀਂ ਲੜਾਈ ਜਿਸ ਟਾਈਮ ਤੇ ਤੁਸੀਂ ਲੜਾਈ ਲੜ ਰਹੇ ਸੀ, ਉਸ ਟਾਈਮ ਤੇ ਉਹ ਸੱਤਾ ਵਿੱਚ ਸੀਗੇ।
ਨਹੀਂ ਨਹੀਂ ਨਹੀਂ, ਨੈਵਰ, ਨਾ ਹੀ ਅਸੀਂ ਅਪਰੋਚ ਕੀਤੀ। ਸਾਨੂੰ ਉਹਨਾਂ ਦੀ ਸਮਝ ਲੱਗ ਗਈ ਉਹਨਾਂ ਦੀ ਅਪਰੋਚ ਕੀ ਹੈ।
ਜੀ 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 ਜੀ
ਤੁਹਾਨੂੰ ਮੈਂ ਦੱਸਤਾ ਨਾ ਵੀ ਉਹਨਾਂ ਨੇ ਸਾਨੂੰ ਕਿਹੋ ਜਿਹੀ ਆਫਰ ਕੀਤੀ।
ਜੀ ਜੀ
ਅਤੇ ਅਸੀਂ ਤਾਂ ਲੜਾਈ ਲੜਨੀ ਸੀ ਹਿਊਮਨ ਰਾਈਟਸ ਦੀ।
ਜੀ
ਹਿਊਮਨ ਰਾਈਟਸ ਇਹ ਜ਼ਰੂਰੀ ਨਹੀਂ ਵੀ ਤੁਸੀਂ ਪਾਵਰ 'ਚ ਹੋ ਕੇ ਹੀ ਲੜ ਸਕਦੇ ਹੋ, ਤੁਸੀਂ ਨੰਗੇ ਧੜ ਹੋ ਕੇ ਸੜਕਾਂ 'ਤੇ ਬਹਿ ਕੇ ਮੁਜ਼ਾਹਰੇ ਕਰਕੇ ਧਰਨੇ, ਉਹ ਸਭ ਅਸੀਂ ਕੀਤੇ।
ਕੀਤੇ, ਬਿਲਕੁਲ।
ਹਾਂਜੀ, ਅਸੀਂ ਪਟਿਆਲੇ ਮੋਤੀ ਮਹਿਲ ਤੱਕ ਧਰਨੇ ਲਾਏ, ਅਸੀਂ ਦਸ ਦਸ ਹਜ਼ਾਰ ਦੇ ਇਕੱਠ ਹਿਊਮਨ ਰਾਈਟਸ ਦੇ ਨਾਂ 'ਤੇ ਕੀਤੇ। ਅਤੇ ਉਹ ਮੈਨੂੰ ਲੱਗਦਾ ਵੀ ਹੁਣ ਖਲਾ ਹੈ। ਹੁਣ ਖਹਿਰਾ ਸਾਹਿਬ ਨੇ ਅੱਜ ਸਟੇਜ ਤੋਂ ਕਿਹਾ ਵੀ ਅਸੀਂ, ਮੈਂ ਜਦੋਂ ਪਹਿਲੇ ਦਿਨ ਖਹਿਰਾ ਸਾਹਿਬ ਨਾਲ ਗੱਲ ਹੋਈ, ਮੈਂ ਇਹੋ ਕਿਹਾ ਸੀ ਵੀ ਅਸੀਂ ਹਿਊਮਨ ਰਾਈਟਸ ਦੀ ਲੜਾਈ ਦਿੰਦੇ ਰਵਾਂਗੇ, ਅਸੀਂ ਆਪਣਾ ਮਕਸਦ ਜਿਹੜਾ ਲਾਈਫ ਦਾ ਉਹ ਨਹੀਂ ਛੱਡਣਾ ਅਸੀਂ।
ਜੀ
ਅਤੇ ਉਹਨਾਂ ਨੇ ਕਿਹਾ ਡੈਫੀਨੇਟਲੀ।
ਇਹ ਤੁਹਾਨੂੰ ਲੱਗਦਾ ਹੈ ਕਿ ਜੇ ਤੁਸੀਂ ਪੰਜਾਬੀ ਏਕਤਾ ਪਾਰਟੀ ਜੁਆਇਨ ਕੀਤੀ ਹੈ ਤੇ ਹੁਣ ਤੁਹਾਡੀ ਇਸ ਮੁਹਿੰਮ ਨੂੰ, ਖਾਲੜਾ ਮਿਸ਼ਨ ਨੂੰ, ਜਿਹੜਾ ਕਿ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੀ ਨੌਜਵਾਨੀ ਲਈ ਇੰਨੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਿਹਾ ਸੀ, ਉਹਨੂੰ ਵਧੇਰੇ ਬਲ ਮਿਲੇਗਾ?
ਵੇਖੋ ਜੀ, ਬਲ ਉਹਨਾਂ ਨੂੰ ਵੀ ਮਿਲੂਗਾ ਅਤੇ ਬਲ ਸਾਨੂੰ ਵੀ ਮਿਲੂਗਾ।
ਜੀ
ਇਹ ਇੱਕ ਕੰਪੇਨ ਹੈ, ਸਾਂਝੀ ਕੰਪੇਨ ਹੈ। ਜਦੋਂ ਸਟੇਜ ਤੋਂ ਇੱਕ ਪਾਰਟੀ ਪ੍ਰਧਾਨ ਕਹਿ ਦੇਵੇ ਵੀ ਇਹ ਲੜਾਈ ਜਾਰੀ ਰਹੂਗੀ, ਅਤੇ ਅਸੀਂ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ, ਅਤੇ ਜੇ ਲੜਾਈ ਜਾਰੀ ਰਹੂਗੀ ਤਾਂ ਦੋਵਾਂ ਧਿਰਾਂ ਨੂੰ ਫਾਇਦੇ ਹੋਏ।
ਜੀ, ਕਿਉਂਕਿ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਕਿਉਂਕਿ ਉਹ ਪੋਲੀਟੀਸ਼ਨ ਨੇ, ਬਹੁਤੀ ਵਾਰੀ ਅਸੀਂ ਦੇਖਿਆ ਕਿ ਆਮ ਕਰਕੇ ਆਪਾਂ ਆਪਣੇ ਘਰਾਂ 'ਚ ਪੂਰੀ ਦੁਨੀਆ ਦੇ ਵਿੱਚ ਇੱਕ ਗੱਲ ਕਹੀ ਜਾਂਦੀ, ਯਾਰ ਪੋਲੀਟੀਸ਼ਨ ਦੀ ਕਿਹੜੀ ਗੱਲ ਹੁੰਦੀ, ਇਲੈਕਸ਼ਨ ਵੇਲੇ ਸਟੇਜ ਤੋਂ ਕੁਝ ਵੀ ਕਹਿ ਦਿੰਦੇ ਨੇ। ਪਰ ਤੁਸੀਂ ਜਿਹੜੀ ਗਰਾਊਂਡ 'ਤੇ ਲੜਾਈ ਲੜੀ ਹੈ, ਤੁਸੀਂ ਕੁਝ ਦੁਨੀਆ ਨੂੰ ਪ੍ਰੂਵ ਕਰਕੇ ਦਿੱਤਾ ਹੈ, ਤੁਸੀਂ ਤਾਂ ਉਹਨਾਂ ਨੂੰ ਇਨਸਾਫ ਲੈ ਕੇ ਦਿੱਤਾ। ਤੁਹਾਡਾ ਪਟਾਰਾ ਤਾਂ ਬਹੁਤ ਵੱਡਾ, ਤੁਹਾਡੇ ਤਾਂ ਐਡੀ ਵੱਡੀ ਸ਼ਹਾਦਤ ਹੈ ਪਲੜੇ ਦੇ ਵਿੱਚ। ਉਹ ਐਜ਼ ਏ ਪੋਲੀਟੀਸ਼ਨ ਨੇ, ਪਰ ਤੁਹਾਨੂੰ ਲੱਗਦਾ ਹੈ ਕਿਉਂਕਿ ਤੁਸੀਂ ਆਪਣੀ ਇੰਨੀ ਵੱਡੀ ਚੀਜ਼ ਉਹਨਾਂ ਨਾਲ ਸਾਂਝੀ ਕਰਨ ਜਾ ਰਹੇ ਹੋ ਕਿ ਇਹ ਕੰਪੇਨ ਹੋਰ ਅੱਗੇ ਦੁੱਗਣੀ ਚੌਗਣੀ ਤੇਜ਼ੀ ਨਾਲ ਜਾਏਗੀ ਕਿ ਜਾਂ ਕਿਤੇ ਜਾ ਕੇ ਫਿਰ ਮਤਲਬ ਹਰ ਵਾਰ ਪੋਲੀਟੀਸ਼ਨ ਦੀ ਤਰ੍ਹਾਂ ਕਿ ਜੋ ਪਾਰਟੀ ਪ੍ਰਧਾਨ ਦਾ ਫੈਸਲਾ ਹੋਏਗਾ ਉਹੀ ਮੰਨਿਆ ਜਾਏਗਾ? ਜੀ
ਤੁਸੀਂ ਬੇਟਾ ਸਮਝੇ ਨਹੀਂ, ਮੈਂ ਖਹਿਰਾ ਸਾਹਿਬ ਨਾਲੋਂ ਵੱਡੀ ਪੋਲੀਟੀਸ਼ਨ ਹੈ।
ਬਿਲਕੁਲ।
ਜੇ ਮੈਂ ਉਹ ਉਸ ਵੇਲੇ ਪੋਲੀਟਿਕਸ ਕਰਨੀ ਹੁੰਦੀ ਤੇ ਮੈਂ ਕਰ ਸਕਦੀ ਸੀਗੀ, ਹੈ ਨਾ?
ਹਾਂ ਬਿਲਕੁਲ
ਅਤੇ ਮੈਨੂੰ ਪਤਾ ਹੈ ਅਸਲੀ ਸੱਚਾਈ 'ਤੇ ਕਿਵੇਂ ਰਹਿਣਾ।
ਬਿਲਕੁਲ
ਅਤੇ ਮੈਂ ਚੌਵੀ ਸਾਲ ਨਹੀਂ, ਮੈਂ ਇੱਧਰਲੇ ਪਾਸੇ ਝੁਕਾਅ ਹੀ ਨਹੀਂ ਕੀਤਾ ਕਦੇ।
ਜੀ।
ਮੈਂ ਸੁਣਿਆ ਤੁਸੀਂ ਕਦੇ ਮੈਂ ਕਿਸੇ ਪੋਲੀਟੀਸ਼ੀਅਨ ਦੇ ਮਗਰ ਫਿਰੀ ਹੋਵਾਂ, ਕਦੇ ਮੈਂ ਕਿਸੇ ਤੋਂ ਕੋਈ ਚੀਜ਼ ਮੰਗੀ ਹੋਵੇ?
ਜੀ।
ਮੈਂ ਐਵੇਂ ਨਹੀਂ ਕੀਤਾ। ਪਰ ਅੱਜ ਹੁਣ ਖਲਾਅ ਹੈ ਔਰ ਟਾਈਮ ਹੈ ਲੋਕਾਂ ਨੂੰ ਦੱਸਣ ਦਾ ਵੀ ਲੋਕੋ, ਇੰਨੀ ਲੁੱਟ ਕੁੱਟ ਕਰਕੇ ਦੋ ਜਿਹੜੇ ਪਰਿਵਾਰ ਹੈ, ਇਹ ਸਾਨੂੰ ਬੁੱਧੂ ਹੀ ਬਣਾਈ ਜਾ ਰਹੇ ਹੈ, ਹੈ ਨਾ? ਅਤੇ ਹੁਣ ਦੇ ਮੁੱਦੇ ਇੰਨੇ, ਜਾਣੀ punjab ਦੇ ਵਿੱਚ ਇੰਨੀ ਅਨਸਰਟਨਟੀ ਹੈ, ਅਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਹਾਂ। ਮਨੁੱਖੀ ਹੱਕਾਂ 'ਤੇ ਕੰਮ ਕਰਨ ਦਾ ਮਤਲਬ ਹੀ ਇਹ ਹੈ ਵੀ ਅਸੀਂ ਜਿਹੜੇ ਮੁੱਦੇ ਆ ਉਹਨੂੰ ਅਸੀਂ ਉੱਚਾ ਚੱਕੀਏ।
ਇਹ ਜਿਹੜਾ ਤੁਸੀਂ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਣਾਂ ਦਾ ਐਡਾ ਵੱਡਾ ਮਿਸ਼ਨ ਲੈ ਕੇ ਅੱਗੇ ਤੁਰੇ ਹੋ, ਮੇਰਾ ਇਹ ਸਵਾਲ ਹੈ ਕਿਉਂਕਿ ਖਹਿਰਾ ਸਾਹਿਬ ਦੀ ਪਾਰਟੀ ਇੱਕ ਧਰਮ ਨਿਰਪੱਖ ਪਾਰਟੀ ਹੈ। ਉਹਨਾਂ ਨੇ ਹੁਣੇ ਸਟੇਜ ਤੋਂ ਵੀ ਇਹ ਗੱਲ ਕਹੀ ਕਿ ਅਸੀਂ ਸਾਰੇ ਧਰਮਾਂ ਨੂੰ, ਬਣਦਾ ਵੀ ਹੈ ਪੋਲੀਟੀਸ਼ਨ ਹੈ, ਸਾਰਿਆਂ ਧਰਮਾਂ ਨੂੰ ਡੈਮੋਕ੍ਰੇਸੀ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਹਿਊਮਨ ਰਾਈਟਸ ਦਾ ਮਸਲਾ ਜਿਹੜਾ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਤੇ ਮਨੁੱਖੀ ਅਧਿਕਾਰਾਂ ਦਾ ਸਾਰਿਆਂ ਦਾ ਸਾਂਝਾ ਹੈ। ਪਰ ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਕੁਝ ਮੁੱਦਿਆਂ ਤੇ ਜਿਹੜੇ ਕਿ ਪੰਥਕ ਨੇ, ਜਿਹੜੇ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਖਾਸ ਕਰਕੇ ਮੂਵਮੈਂਟ ਨਾਲ ਜੁੜੇ ਹੋਏ ਨੇ, ਅੱਗੇ ਜਾ ਕੇ ਕਿਤੇ ਨਾ ਕਿਤੇ ਕੋਈ ਵਿਰੋਧਾਭਾਸ ਤਾਂ ਨਹੀਂ ਹੋਏਗਾ?
ਵੇਖੋ ਜੀ, ਪਤਾ ਨਹੀਂ ਤੁਸੀਂ ਕਿਵੇਂ ਸਮਝਦੇ ਆ। ਅਸੀਂ ਵੀ ਹਿਊਮਨ ਦਾ ਮਤਲਬ ਸਮਝੋ ਅਤੇ ਹਿਊਮਨ ਰਾਈਟਸ ਦਾ ਮਤਲਬ ਸਮਝੋ। ਹਿਊਮਨ ਰਾਈਟਸ ਦਾ ਮਤਲਬ ਹੈ ਸਾਰੇ ਲੋਕਾਂ ਦੇ ਮੁੱਦੇ ਅਸੀਂ ਲੈਣੇ ਆ, ਹੈ ਨਾ? ਅਸੀਂ ਵੀ ਕੋਈ ਇਹੋ ਜਿਹੇ ਬੰਦੇ ਨਹੀਂ ਵੀ ਅਸੀਂ ਬਹੁਤ ਕੱਟੜ ਹੈ। ਅਸੀਂ ਜਿੰਨਾ ਵੀ ਕੰਮ ਕੀਤਾ ਹੈ, ਅਸੀਂ ਹਿਊਮਨ ਰਾਈਟਸ ਦੇ ਮੁੱਦੇ 'ਤੇ ਕੀਤਾ। ਸਾਡਾ ਇਹ ਕੋਈ ਪਰਪਜ਼ ਨਹੀਂ ਹੈਗਾ ਸਾਰੇ ਹਿੰਦੂ ਸਿੱਖ ਸਾਰਿਆਂ ਨੂੰ, ਸਾਨੂੰ ਕੋਈ ਕਿਤੇ ਵੀ ਕੋਈ ਨਾ ਕਦੇ ਪ੍ਰੋਬਲਮ ਆਈ ਹੈ, ਨਾ ਕਦੇ ਆਉਣੀ ਹੈ। ਜੇ ਆ ਕਿਸੇ ਹਿੰਦੂ ਵੀਰ ਦਾ ਮਸਲਾ ਤਾਂ ਵੀ ਅਸੀਂ ਉਹ ਲੈਣਾ। ਤੁਹਾਨੂੰ ਪਤਾ ਹੋਣਾ ਤਰਨ ਤਾਰਨ ਦੇ ਵਿੱਚ ਇੱਕ ਬੜਾ ਜ਼ਿਆਦਾ ਮਸ਼ਹੂਰ ਕੇਸ ਹੈ ਚਮਨ ਲਾਲ ਦਾ। ਉਹਦੇ ਬੇਟੇ ਨੂੰ, ਹਿੰਦੂ ਖੱਤਰੀ ਸੀਗਾ ਉਹ, ਔਰ ਉਹ ਸਾਰੀ ਉਮਰ, ਉਹਦੀ ਡੈਥ ਹੋ ਗਈ ਦੋ ਸਾਲ ਪਹਿਲਾਂ, ਅਤੇ ਸਾਰੀ ਉਮਰ ਉਹ ਸਾਡੇ ਨਾਲ ਚੱਲਿਆ। ਅੱਜ ਉਹਨਾਂ ਦਾ ਬੇਟਾ ਸਾਡੇ ਨਾਲ ਕੰਮ ਕਰਦਾ। ਪੁਲਿਸ ਨੇ ਪੁਲਿਸ ਵਾਲੇ ਮਾਰੇ ਅਤੇ ਉਹ ਵੀ ਸਾਡੇ ਸਿੰਪਥਾਈਜ਼ਰ ਹੈ। ਇਹੋ ਜਿਹਾ ਕੋਈ ਤੁਸੀਂ ਵਿਸ਼ਾ ਮੈਨੂੰ ਲੱਗਦਾ ਵੀ ਕ੍ਰੀਏਟ ਹੀ ਨਹੀਂ, ਮੈਨੂੰ ਮੇਰੇ ਮਨ 'ਚ ਕਦੇ ਮੈਂ ਕ੍ਰੀਏਟ ਹੀ ਨਹੀਂ ਕਰਦੀ ਕਿ ਸਾਡਾ ਮਸਲਾ ਇੱਕ ਧਿਰ ਲਈ ਹੈ। ਠੀਕ ਹੈ? ਸਾਡਾ ਮਸਲਾ, ਸਵਾਲ ਤੁਹਾਡੇ ਦਾ ਜਵਾਬ ਇਹ ਹੈ ਕਿ ਜੇ ਮਾਰੇ ਹੀ ਸਿੱਖ ਗਏ ਹੋਣ ਤੇ ਫਿਰ ਸਿੱਖਾਂ ਦੀ ਗੱਲ ਹੀ ਹੋਊਗੀ ਕਿ ਫਿਰ ਹੋਰ ਵੀ ਅਸੀਂ ਕਿਸੇ ਦੀ ਕਰੀਏ?
ਜੀ।
ਅਸੀਂ ਤਾਂ ਇਹ ਕਹਿੰਦੇ ਹਾਂ, ਇੱਕ ਸੱਚ ਕਮਿਸ਼ਨ ਬਣਾਓ, ਦੁੱਧ ਦਾ ਦੁੱਧ ਕਰੋ ਅਤੇ ਪਾਣੀ ਦਾ ਪਾਣੀ ਕਰੋ।
ਜੀ।
ਸਾਡਾ ਹਿਊਮਨ ਰਾਈਟਸ ਦਾ ਇਹ ਏਮ ਹੈ।
ਪੂਰੀ ਦੁਨੀਆ ਵਿੱਚ ਜਿਹੜੇ ਹਰ ਇੱਕ ਗੁਰਦੁਆਰੇ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਫੋਟੋ ਲੱਗੀ ਹੈ, ਸਾਡੇ ਕੇਂਦਰੀ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਫੋਟੋ ਸੁਸ਼ੋਭਿਤ ਹੈ। ਪੰਥ ਸਿਰਫ ਇਹੀ ਜਾਣਨਾ ਚਾਹੁੰਦਾ ਹੈ, ਉਹਨਾਂ ਦੇ ਮਨ ਦਾ ਚਿੰਤਾ ਜ਼ਰੂਰ ਹੋ ਸਕਦੀ ਹੈ ਕਿ ਸਾਡੇ ਏਡੇ ਵੱਡੇ ਸ਼ਹੀਦ ਦੀ ਧਰਮ ਸੁਪਤਨੀ ਤੇ ਐਡਾ ਵੱਡਾ ਸ਼ਹੀਦੀ ਸਰਮਾਇਆ, ਕੱਲ੍ਹ ਨੂੰ ਇਹ ਨਾ ਹੋਵੇ ਕਿ ਕਿਤੇ ਅਸੀਂ ਠੱਗਿਆ ਠੱਗਿਆ ਜਾਂ ਫੀਲ ਕਰੀਏ।
ਬਿਲਕੁਲ ਹੋ ਨਹੀਂ ਸਕਦਾ, ਕਿਉਂਕਿ ਮੈਂ ਆਪਣੇ ਮਿਸ਼ਨ ਤੋਂ ਭਟਕਣ ਵਾਲੀ ਨਹੀਂ।
ਠੀਕ ਹੈ ਜੀ।
ਜੇ ਮੈਂ ਅੱਗੇ ਨਹੀਂ ਭਟਕੀ, ਅੱਜ ਵੀ ਨਹੀਂ ਭਟਕਣਾ। ਮੈਂ ਮੈਂ ਖਹਿਰਾ ਸਾਹਿਬ ਤੋਂ ਇੰਸਪਾਇਰ ਕਿਉਂ ਹੈ? ਕਿਉਂਕਿ ਮੈਂ ਉਹਨਾਂ ਦੀਆਂ ਸਪੀਚਾਂ ਸੁਣੀਆਂ, ਉਹ ਨਵੀਂ ਰਾਜਨੀਤੀ ਦਾ ਮੁੱਢ ਬੰਨ੍ਹਣਾ ਚਾਹੁੰਦੇ ਆ, ਔਰ ਜੇ ਇਹ ਸੀਟ ਜਿੱਤੀ ਜਾਂਦੀ ਹੈ ਤੇ ਵਾਕਿਆ ਹੀ ਨਵੀਂ ਰਾਜਨੀਤੀ ਦਾ ਮੁੱਢ ਬੱਝ ਜੂ।
ਇਹ ਭੈਣ ਜੀ, ਕਿਉਂਕਿ ਤੁਸੀਂ ਇਨਸਾਫ ਲੈ ਕੇ ਦਿੱਤਾ ਹੈ, ਭਵਿੱਖ ਦੇ ਵਿੱਚ ਜਦੋਂ ਇਹ ਸੱਚ ਕਮਿਸ਼ਨ ਜਿਵੇਂ ਤੁਸੀਂ ਕਿਹਾ ਇਹ ਬਣੇਗਾ ਜਾਂ ਮਤਲਬ ਇਹ ਪੋਸੀਬਲ ਹੋਏਗਾ ਕਿ ਸੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਵੇ, ਤੇ ਜਿਹੜੇ ਪੁਲਿਸ ਅਫਸਰ ਵੱਡੇ ਤੋਂ ਵੱਡੇ, ਕਿਉਂਕਿ ਅੰਤ ਨੂੰ ਤਾਂ ਬੜੀ ਦੂਰੋਂ ਚੱਲੀ ਸੀ ਗੱਲ, ਕਿਤੇ ਲੋਕਲ ਲੈਵਲ ਦੇ ਲੋਕਾਂ ਨੇ ਤਾਂ ਇੰਨਾ ਵੱਡਾ ਘਾਣ ਕੀਤਾ ਨਹੀਂ ਹੈ, ਜਦੋਂ ਕਿਤੇ ਉਹ ਫਸਦੇ ਨਜ਼ਰ ਆਉਣਗੇ ਤੇ ਤੁਹਾਨੂੰ ਲੱਗਦਾ ਕਿ ਪੂਰੀ ਦੀ ਪੂਰੀ ਪਾਰਟੀ ਸਪੋਰਟ ਕਰੇਗੀ ਕਿ ਹਾਂ ਇਹ ਵੱਡੇ ਤੋਂ ਵੱਡਾ ਅਫਸਰ ਜਿਹੜਾ ਮਰਜ਼ੀ ਹੋਵੇ ਇਹਨੂੰ ਸਲਾਖਾਂ ਦੇ ਪਿੱਛੇ ਧੱਕਣਾ, ਅਜੀਤ ਸਿੰਘ ਸੰਧੂ ਵਾਂਗ?
ਅਜੀਤ ਸਿੰਘ ਸੰਧੂ ਨੇ ਤਾਂ ਖੁਦਕੁਸ਼ੀ ਕਰ ਲਈ।
ਜੀ।
ਤੇ ਇਹ ਤਾਂ ਕੋਈ ਰੌਲਾ ਨਹੀਂ, ਜਿਹੜੇ ਬੰਦੇ ਜੇਲ੍ਹ 'ਚ ਹੈ ਉਹਨਾਂ ਨੂੰ ਮੈਂ ਤੇ ਨਹੀਂ ਭੇਜਿਆ, ਕੋਰਟ ਨੇ ਭੇਜਿਆ, ਕਾਨੂੰਨ ਨੇ ਭੇਜਿਆ, ਔਰ ਅਸੀਂ ਇਹ ਕਾਨੂੰਨ ਨੂੰ ਮੰਨਿਆ। ਸਾਡੇ ਨਾਲ ਤਾਂ ਬੇਕਾਨੂੰਨੀ ਹੋਈ ਆ, ਲਾ ਕਾਨੂੰਨੀ ਹੋਈ ਆ। ਅਸੀਂ ਕਾਨੂੰਨ ਤੋਂ ਬਾਹਰੋਂ ਬੰਦੇ ਚੱਕ ਕੇ ਖਾਲੜਾ ਸਾਹਿਬ ਨੂੰ ਲੈ ਗਏ ਔਰ ਕਹਤਾ ਕੋਈ ਕਲੂ ਹੀ ਨਹੀਂ ਸਾਨੂੰ ਅਜੇ ਤੱਕ ਲੱਭਾ। ਪਰ ਅਸੀਂ ਮੈਂ ਫਿਰ ਸੁਪਰੀਮ ਕੋਰਟ ਦੇ ਵਿੱਚੋਂ ਲੜਾਈ ਸ਼ੁਰੂ ਕੀਤੀ ਔਰ ਕਾਨੂੰਨ ਦੇ ਵਿੱਚ ਜਾ ਕੇ ਸਾਰੀ ਗੱਲ ਕੀਤੀ ਹੈ। ਮੈਨੂੰ ਦੱਸੋ ਵੀ ਕਿੱਥੇ ਮੈਂ ਇਹ ਕੁਤਾਹੀ ਕੀਤੀ ਹੈ ਬਈ ਮੈਂ ਕਹਾਂ ਵੀ ਚਲੋ ਜੀ ਕੁਰਬਾਨੀ ਹੋ ਗਈ ਜੀ, ਐਂ ਹੋ ਗਈ। ਮੈਂ ਕਿਹਾ ਇਹ ਗਲਤ ਹੋ ਗਿਆ, ਕੁਰਬਾਨੀ ਤਾਂ ਹੋ ਗਈ, ਸਿੱਖ ਕੌਮ ਲਈ ਹੋ ਗਈ, ਪਰ ਇਹ ਗਲਤ ਕੀਤਾ ਹੈ। ਸਾਨੂੰ ਇੱਥੇ ਰਹਿੰਦਿਆਂ ਅਸੀਂ ਇਹਨੂੰ ਆਪਦਾ ਕੰਟਰੀ ਮੰਨਦੇ ਸੀਗੇ ਅਤੇ ਸਾਨੂੰ ਤਾਂ ਇੱਥੇ ਜਿਉਣ ਦਾ ਹੱਕ ਨਹੀਂ ਸੰਵਿਧਾਨ ਦੇ ਵਿੱਚ। ਅਤੇ ਇਸ ਕਰਕੇ ਮੈਂ ਆਲ ਕਲੀਅਰ ਹਾਂ, ਮੈਨੂੰ ਸਾਰਾ ਕੁਛ ਪਤਾ ਹੈ ਕਿ ਹਿਊਮਨ ਰਾਈਟਸ ਕਿੱਥੋਂ ਸ਼ੁਰੂ ਹੁੰਦਾ ਅਤੇ ਕਿੱਥੇ ਜਾ ਕੇ ਇਹਦਾ ਕੋਈ ਐਂਡ ਨਹੀਂ ਹੈਗਾ। ਅਤੇ ਮੈਂ ਜਿਹੜੀ ਲੜਾਈ ਹੈ ਕਦੇ ਵੀ ਕਮਿਊਨਲ ਹੋ ਕੇ ਨਹੀਂ ਲੜੀ। ਅਸੀਂ ਜਿਹੜਾ ਵੀ ਕੋਈ ਮਸਲਾ ਆਉਂਦਾ, ਕਿਸੇ ਦਾ ਵੀ ਆਉਂਦਾ, ਅਸੀਂ ਉਹਨੂੰ ਬੜੀ ਚੰਗੀ ਤਰ੍ਹਾਂ ਹੈਂਡਲ ਕਰਦੇ ਹਾਂ।
ਰੱਬ ਕਰੇ ਕਿ ਤੁਸੀਂ punjab ਦੇ ਹੱਕਾਂ ਦੇ ਲਈ ਇੰਡੀਆ ਦੀ ਪਾਰਲੀਮੈਂਟ ਵਿੱਚ ਆ ਕੇ ਆਵਾਜ਼ ਉਠਾਓ। ਮੈਂ ਪੁੱਛਣਾ ਚਾਹੁੰਦਾ ਕਿ ਕਿਹੜੇ ਕਿਹੜੇ ਪ੍ਰਾਇਓਰਿਟੀ ਤੇ ਮੁੱਦੇ ਹੋਣਗੇ ਜਿਨ੍ਹਾਂ ਦੀ ਗੱਲ ਤੁਸੀਂ ਪਾਰਲੀਮੈਂਟ ਵਿੱਚ ਜਾ ਕੇ ਕਰੋਗੇ?
ਵੇਖੋ ਜੀ, ਮੁੱਦੇ ਤਾਂ punjab ਦੇ ਵਿੱਚ ਹੁਣ ਸਾਰੇ ਹੀ ਚੱਲ ਰਹੇ ਆ ਅਤੇ ਉਹ ਮੁੱਦੇ ਸਾਡੇ ਹੀ ਮੁੱਦੇ ਆ, ਕਿਉਂਕਿ ਜੇ ਨਸ਼ੇ ਦਾ ਮੁੱਦਾ ਹੈ ਜਾਂ ਕੋਈ ਬੇਰੁਜ਼ਗਾਰੀ ਦਾ ਮੁੱਦਾ ਹੈ ਜਾਂ ਕੋਈ ਸਭ ਤੋਂ ਵੱਡਾ ਮੁੱਦਾ ਖੁਦਕਸ਼ੀਆਂ ਦਾ ਮੁੱਦਾ ਹੈ, ਕਿਸਾਨੀ ਦਾ ਸਭ ਤੋਂ ਵੱਡਾ ਮੁੱਦਾ ਹੈ।
ਜੀ। ਜੀ।
ਜਿਹੜਾ ਅੱਜ ਨਵਾਂ ਇੱਕ ਮੁੱਦਾ ਵੀ ਬਾਰਡਰ ਬੈਲਟ ਦਾ ਤੀਜੇ ਦਿਨ ਸਾਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਵੀ ਇੱਕ ਬਹੁਤ ਵੱਡਾ ਮੁੱਦਾ। ਸਾਰੇ ਮੁੱਦੇ ਹੋਣਗੇ, ਐਜੂਕੇਸ਼ਨ ਦਾ, ਸਿਹਤ ਦਾ, ਇਹ ਤਾਂ ਇੱਕ ਮੁੱਦੇ ਆ, ਪਰ ਜਿਹੜੇ ਹਿਊਮਨ ਰਾਈਟਸ ਦਾ ਪਲੇਟਫਾਰਮ ਹੈ ਉਹਦੇ 'ਤੇ ਅਸੀਂ ਖੜ੍ਹ ਕੇ ਜੋ ਵੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਿਤੇ ਵੀ ਹੁੰਦੀ ਹੈ ਉਹਦੇ ਲਈ ਅਸੀਂ ਲੜਾਈ ਦੇਣੀ ਹੈ।
ਮੈਂ ਅੰਤ ਵਿੱਚ ਪੁੱਛਣਾ ਚਾਹੁੰਦਾ ਭੈਣ ਜੀ ਕਿ ਪੰਥਕ ਹਲਕਾ ਹੈ ਓਬਵੀਅਸਲੀ ਤਰਨਤਾਰਨ ਦੀ ਬੈਲਟ ਜਿਹੜੀ ਹੈ, ਔਰ ਇੰਨੇ ਹੀ ਸਭ ਤੋਂ ਵੱਡਾ ਜਿਹੜਾ ਉਹ ਮੂਵਮੈਂਟ ਵੇਲੇ ਅੱਤਵਾਦ ਦਾ, ਪੁਲਿਸ ਦੇ ਤਸ਼ੱਦਦ ਦਾ ਕਹਿਰ ਹੰਢਾਇਆ, ਹਰ ਤਰ੍ਹਾਂ ਦਾ ਸੰਤਾਪ ਇਸ ਏਰੀਏ ਨੇ ਹੰਢਾਇਆ ਤੇ ਇੱਥੋਂ ਦੇ ਹੁਣ ਤੱਕ ਦੇ ਐਮ ਪੀਜ਼ ਦੀ ਕਦੇ ਵੀ, ਮਤਲਬ ਕਿ ਅੱਜ ਕੱਲ੍ਹ ਹਰ ਇੱਕ ਐਮ ਪੀ ਦਾ YouTube 'ਤੇ ਲਿੰਕ ਖੁੱਲ੍ਹ ਜਾਂਦਾ ਕਿ ਜਿੰਨਿਆਂ ਨੇ ਇੱਥੋਂ ਨੁਮਾਇੰਦਗੀ ਕੀਤੀ, ਕਿਸੇ ਦੀ ਕੋਈ ਇੱਕ ਸਿੰਗਲ ਮੈਨੂੰ ਲੱਗਦਾ ਨਹੀਂ ਹੈ ਵੀ ਕੋਈ ਵੋਇਸ ਹੋਏਗੀ ਇਸ ਹਲਕੇ ਤੋਂ ਜਿਨ੍ਹਾਂ ਨੇ ਉੱਥੇ ਜਾ ਕੇ ਬੁਲੰਦ ਕੀਤੀ ਹੋਏਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਥੋਂ ਦੇ ਲੋਕਾਂ ਨੂੰ ਕਿ ਜਿਹੜੇ ਤੁਹਾਨੂੰ ਪਾਰਲੀਮੈਂਟ ਵਿੱਚ ਭੇਜਣ?
ਦੇਖੋ ਜੀ, ਇੱਕ ਤੁਸੀਂ ਕਿਹਾ ਵੀ ਜੇ ਪੰਥਕ ਹਲਕਾ ਤੇ ਫਿਰ ਅਸੀਂ ਪੰਥ ਤੋਂ ਬਾਹਰ ਤਾਂ ਹੈ ਨਹੀਂ, ਅਸੀਂ ਵੀ ਪੰਥਕ ਹੀ ਕੰਮ ਕੀਤੇ ਆ, ਹੈ ਨਾ। ਅਤੇ ਕਿਉਂਕਿ ਤੁਸੀਂ ਇਹ ਵੀ ਕਿਹਾ ਵੀ ਖਾਲੜਾ ਸਾਹਿਬ ਨੇ ਜਿੰਨਾ ਵੀ ਕੰਮ ਕੀਤਾ ਉਹ ਸਿੱਖੀ ਸੋਚ 'ਤੇ ਕੀਤਾ, ਹੈ ਨਾ। ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਵਿੱਚ ਰਹਿ ਕੇ, ਸਾਡਾ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਹੈ, ਅਤੇ ਇਸ ਲਈ ਸਾਨੂੰ ਪੰਥਕ ਹੀ ਮੰਨ ਲਿਆ ਜਾਵੇ।
ਠੀਕ ਹੈ।
ਪੰਥਕ ਕੌਣ ਹੁੰਦੇ ਆ? ਪੰਥਕ ਉਹੀ ਹੁੰਦੇ ਜੋ ਪੰਥ ਦਾ ਭਲਾ ਸੋਚਦੇ ਆ ਅਤੇ ਜੋ ਮਨੁੱਖਤਾ ਦਾ ਭਲਾ ਸੋਚਦੇ, ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਚੱਲਦੇ ਆ।
ਜੇ ਮਨੁੱਖਤਾ ਦਾ ਭਲਾ ਸੋਚਦੇ ਨੇ।
ਅਸੀਂ ਸਾਰਾ ਕੁਛ ਉਵੇਂ ਆ। ਅਤੇ ਦੂਜੀ ਗੱਲ ਜਿਹੜੀ ਮੁੱਦਿਆਂ ਦੀ ਗੱਲ ਹੈ, ਉਹ ਤਾਂ ਭਾਵੇਂ ਮੈਨੂੰ ਵੀ ਪਤਾ ਵੀ ਕਈ ਲੋਕ ਉੱਥੋਂ ਸੁ ਆ ਜਾਂਦੇ, ਸੁੱਚੇ ਮੂੰਹ ਹੀ ਆ ਜਾਂਦੇ ਆ, ਪੰਜ ਸਾਲ ਉੱਥੇ ਐਮ ਪੀ ਵੀ ਰਹੇ ਹੁੰਦੇ ਆ, ਪਰ ਇਹ ਪ੍ਰਾਇਓਰਟੀ ਨਹੀਂ ਹੋਊਗੀ ਕਿਉਂਕਿ ਮੇਰਾ ਵੀ ਮੈਨੂੰ ਲੈਂਗੁਏਜ 'ਤੇ ਵੀ ਕਮਾਂਡ ਹੈ ਅਤੇ ਮੈਨੂੰ ਆਪਣੇ ਮੁੱਦਿਆਂ 'ਤੇ ਵੀ ਕਮਾਂਡ ਹੈ।
ਜੀ। ਜੀ।
ਪਰਮਾਤਮਾ ਕਰੇ ਮੈਨੂੰ ਮੌਕਾ ਮਿਲੇ ਅਤੇ ਫਿਰ ਦੁਨੀਆ ਨੂੰ ਪਤਾ ਲੱਗੂਗਾ ਕਿ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਿੱਥੋਂ ਚੱਲੀ ਸੀ ਅਤੇ ਕਿੱਥੇ ਪਹੁੰਚੀ।
ਅਸੀਂ ਆਸ ਕਰ ਸਕਦੇ ਹਾਂ ਕਿ ਜਿੱਦਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਕੌਮ ਲਈ, ਦੇਸ਼ ਲਈ, ਦੇਸ਼ ਦੇ ਸੰਵਿਧਾਨ ਦੀ ਰਾਖੀ ਲਈ ਜੋ ਘਾਣ ਹੋਇਆ ਸੀ ਸੰਵਿਧਾਨ ਦੀਆਂ ਮੱਦਾਂ ਦਾ, ਪੁਲਿਸ ਵੱਲੋਂ ਤਸ਼ੱਦਦ ਹੋਇਆ ਸੀ ਪੰਜਾਬ ਦੀ ਨੌਜਵਾਨੀ ਤੇ ਨਸਲਕੁਸ਼ੀ ਕੀਤੀ ਗਈ ਸੀ, ਉਹਦੀ ਲੜਾਈ ਲੜੀ ਹੈ। ਭੈਣ ਜੀ ਪਰਮਜੀਤ ਕੌਰ ਵੀ ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜਾ ਉਹ ਕਾਨੂੰਨੀ ਲੜਾਈ ਇਹਨਾਂ ਨੇ ਹੁਣ ਤੱਕ ਲੜ ਕੇ ਵੇਖ ਲਈ ਹੈ ਅਤੇ ਹੁਣ ਰਾਜਨੀਤੀ ਦੇ ਵਿੱਚ ਪਾਰਲੀਮੈਂਟ ਵਿੱਚ ਪਹੁੰਚ ਕੇ ਇਹ ਆਪਣੀ ਕੌਮ ਦੇ ਅਤੇ ਮਨੁੱਖਤਾ ਦੇ ਹੱਕਾਂ ਦੀ ਜਿਹੜੀ ਉਹ ਆਵਾਜ਼ ਬੁਲੰਦ ਕਰ ਸਕਣ। ਪਰ ਮੈਂ ਸੰਗਤਾਂ ਦੇ ਉੱਤੇ ਇੱਕ ਸਵਾਲ ਜ਼ਰੂਰ ਛੱਡ ਕੇ ਜਾ ਰਿਹਾ ਹਾਂ, ਕਿਉਂਕਿ ਹੁਣ ਤੱਕ ਦਾ ਇਤਿਹਾਸ ਇਹ ਗੱਲ ਕਹਿੰਦਾ ਹੈ ਕਿ ਜਿਹੜੇ ਫਰੀਡਮ ਫਾਈਟਰ ਹੋਏ ਨੇ, ਸੋਹਣ ਸਿੰਘ ਭਕਨਾ, ਉਹ ਉੱਨੀ ਸੌ ਸੰਤਾਲੀ ਤੋਂ ਤੁਰੰਤ ਬਾਅਦ ਜਦੋਂ ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਸੀਗੇ ਅਤੇ ਉਹਨਾਂ ਦੀ ਕੁਰਬਾਨੀ 'ਤੇ ਮਿੱਟੀ ਪਾਉਂਦਿਆਂ ਹੋਇਆਂ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ ਸੀ, ਉਹ ਜਿੱਤ ਨਹੀਂ ਸੀ ਸਕੇ ਰਾਜਨੀਤੀ ਦੇ ਵਿੱਚ। ਪਰ ਅੱਜ ਇੱਕ ਵੱਡਾ ਸਵਾਲ ਹੈ ਪੰਥਕ ਹਲਕੇ ਦੇ ਵਿੱਚ ਕਿ ਭੈਣ ਜੀ ਪਰਮਜੀਤ ਕੌਰ ਇੱਕ ਪੰਥਕ ਪਿਛੋਕੜ ਤੋਂ ਨੇ, ਸ਼ਹੀਦ ਦੀ ਪਤਨੀ ਨੇ ਔਰ ਵੀਹ ਪੱਚੀ ਸਾਲਾਂ ਤੋਂ ਇੱਕ ਮਨੁੱਖੀ ਅਧਿਕਾਰਾਂ ਦੀ ਲੜਾਈ ਲੜ ਰਹੇ ਨੇ। ਹੁਣ ਪੰਥਕ ਹਲਕੇ ਲਈ ਸੋਚਣ ਦਾ ਸਵਾਲ ਹੈ ਕਿ ਇਸੇ ਹਲਕੇ ਦੇ ਵਿੱਚ ਜਦੋਂ ਰਮਨਜੀਤ ਸਿੰਘ ਸਿੱਕੀ ਅਸਤੀਫਾ ਦਿੰਦੇ ਨੇ, ਕੁਰਬਾਨੀ ਕਰਕੇ ਅਸਤੀਫਾ ਦਿੰਦੇ ਨੇ, ਤੇ ਉਸ ਤੋਂ ਬਾਅਦ ਉਹੀ ਪਾਰਟੀ ਜਿਹਦੇ ਅਗੇਂਸਟ ਸਾਰੀ ਲੜਾਈ ਹੈ, ਉਹਨਾਂ ਦਾ ਹੀ ਐਮ ਐਲ ਏ ਸਭ ਤੋਂ ਵੱਧ ਜਿੱਤਦਾ। ਇਹ ਪੰਥਕ ਹਲਕੇ ਲਈ ਬਹੁਤ ਵੱਡਾ ਸਵਾਲ ਹੋਏਗਾ ਕਿ ਉਹਨਾਂ ਨੇ ਕੀ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ, ਕਿੱਦਾਂ ਦਾ ਫੈਸਲਾ ਲੈਣਾ। ਇਹ ਸਵਾਲ ਬਹੁਤ ਵੱਡੀ ਚਰਚਾ ਬਣੇਗਾ ਕਿ ਇੱਕ ਪਾਸੇ ਐਡਾ ਵੱਡਾ ਪੰਥਕ ਪਿਛੋਕੜ ਸ਼ਹੀਦ ਦੀ ਸਰਮਾਇਆ ਹੈ, ਪੰਜਾਬ ਨੇ ਕੀ ਫੈਸਲਾ ਲੈਣਾ, ਇੱਥੋਂ ਦੇ ਹਲਕੇ ਦੇ ਲੋਕਾਂ ਨੇ ਕੀ ਫੈਸਲਾ ਲੈਣਾ ਹੈ, ਕਿਉਂਕਿ ਪਿਛਲਾ ਇਤਿਹਾਸ ਤਾਂ ਕਹੀਏ ਬਹੁਤ ਮਾੜਾ ਹੈ ਕਿ ਕੁਰਬਾਨੀ ਨੂੰ ਬਹੁਤਾ ਮਾਇਨਾ ਨਹੀਂ ਰੱਖਿਆ ਜਾਂਦਾ। ਅਸੀਂ ਹਮੇਸ਼ਾ ਵੋਟ ਬਹੁਤੀ ਵਾਰੀ ਤਾਂ ਵੇਚ ਦਿੰਦੇ ਹਾਂ, ਜੇ ਨਹੀਂ ਤੇ ਅਸੀਂ ਇੱਕ ਦੂਜੇ ਦੇ ਮੂੰਹ ਮੁਲਾਜ਼ੇ ਨੂੰ ਜਾਂ ਆਪਣੀਆਂ ਸਰਪੰਚੀਆਂ ਜਾਂ ਆਪਣੀਆਂ ਚੇਅਰਮੈਨੀਆਂ, ਆਪਣੇ ਛੋਟੇ ਛੋਟੀਆਂ ਗਰਜਾਂ ਦੇ ਚੱਕਰ ਵਿੱਚ ਆਪਣੀ ਵੋਟ ਕਰਦੇ ਹਾਂ। ਹੁਣ ਸਮਾਂ ਦੱਸੇਗਾ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਨੂੰ ਇਹ ਪੰਥਕ ਹਲਕਾ ਕਿਵੇਂ ਲੈਂਦਾ ਹੈ।